ਕੱਲ੍ਹ ਸ਼ਾਮ ਦੀ ਸੂਈ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਥੋਬਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਬਬਲੂ ਭਾਈ ਉਹਨਾਂ ਕੋਲ ਆਪਾਂ ਆਏ ਆ ਕਿ ਜਿਹੜੇ ਆਪ ਸਰਕਾਰੀ ਟੀਚਰ ਵੀ ਆ ਤੇ ਕਦੀ ਕਦੀ ਜਿਹੜਾ ਵਾ ਵੀਡੀਓ ਵੀਰ ਜੀ ਹੁਣੀ ਪਾਉਂਦੇ ਆ, ਮਾਲ ਲਿਆ ਕੇ ਸ਼ੌਂਕ ਨਾਲ, ਕਈ ਵਾਰੀ ਪਸ਼ੂਆਂ ਦਾ ਵੀ ਸ਼ੌਂਕ ਜਿਹੜਾ ਰੱਖਦੇ ਆ। ਤੇ ਅੱਜ ਵੀ ਤੁਹਾਨੂੰ ਚਾਰ ਮੱਝਾਂ ਤੁਹਾਨੂੰ ਦਿਖਾਉਣੀਆਂ, ਸੂਈਆਂ ਸਵਾਈਆਂ ਤੁਹਾਨੂੰ ਦਿਖਾਉਣੀਆਂ ਵਾ ਤੇ ਇੱਕ ਗਾਂ ਵੀ ਤੁਹਾਨੂੰ ਦਿਖਾਉਣੀ ਐਂਡ ਤੇ। ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਹੁਣਾਂ ਨਾਲ, ਪੁੱਛਦੇ ਹਾਂ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਹਰਪ੍ਰੀਤ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਬਹੁਤ ਵਧੀਆ ਜੀ, ਤੁਸੀਂ ਸੁਣਾਓ?
ਸਭ ਠੀਕ ਠਾਕ ਜੀ। ਤੇ ਵੀਡੀਓ ਫਿਰ ਜ਼ਿਆਦਾਤਰ ਆਪਣੀ ਛੁੱਟੀ ਵਾਲੇ ਦਿਨ ਹੀ ਬਣਦੀ ਆ ਫਿਰ, ਹਨਾ?
ਅੱਜ ਐਤਵਾਰ ਹੀ ਛੁੱਟੀ ਸੀ, ਚਲੋ ਬਣਾ ਲਈਏ।
ਠੀਕ ਹੈ। ਆ ਫਿਰ ਤੁਸੀਂ ਡਿਊਟੀ ਤੇ ਵੀ ਜਾਣਾ ਹੁੰਦਾ ਵਾ, ਕਿਉਂਕਿ ਫਿਰ ਸਰਕਾਰੀ ਟੀਚਰ ਵੀ ਜੇ ਤੁਸੀਂ, ਹਨਾ।
ਹਾਂਜੀ ਹਾਂਜੀ।
ਤੇ ਚਲੋ ਨਾਮ ਦੱਸ ਦਿਓ ਇੱਕ ਵਾਰੀ।
ਮੇਰਾ ਨਾਮ ਬਬਲੂ ਮਸੀਹ ਥੋਬਾ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ,
ਫੋਨ ਨੰਬਰ ਬਿਆਸੀ ਪੰਜ ਸੱਠ ਇੱਕ ਤਿੰਨ ਜ਼ੀਰੋ ਇੱਕ। ਇੱਕ ਹੋਰ ਨੰਬਰ ਹੈ, ਉਹ ਅਸੀਂ ਵੀਡੀਓ 'ਚ ਐਡ ਕਰ ਦਿੰਦੇ ਹਾਂ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਤੇ ਪਿੰਡ ਆਪਣਾ ਜਿਹੜਾ ਵਾ ਥੋਬਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ।
ਥੋਬਾ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ। ਤੇ ਉਦੋਂ ਨਾਲ ਵੇਖ ਗਿਆ ਫਿਰ ਮਾਲ?
ਬਿਲਕੁਲ ਹੀ, ਮਾਲ ਆਪਾਂ ਚੰਗਾ ਲਿਆਉਂਦੇ ਆ ਤੇ ਕੁਆਲਿਟੀ ਦਾ ਮਾਲ ਹੁੰਦਾ, ਕੋਈ ਲਾਮਾ ਨਹੀਂ, ਜੇ ਜੋ ਕਿਹਾ ਉਹ ਹੀ ਨਿਕਲਣਾ।
ਹਾਂਜੀ। ਕਦੀ ਕਦੀ ਪਾਉਣੀ ਹੁੰਦੀ ਵੀਡੀਓ ਤੇ, ਪਰ ਪਾਉਣੀ ਸ਼ੌਂਕ ਨਾਲ ਆ।
ਚਲੋ ਨਾ ਆਪਣਾ ਵੀਡੀਓ ਤਾਂ ਅਸੀਂ ਕਿਹੜਾ ਏਡੇ ਵਪਾਰੀ ਆ, ਅਸੀਂ ਤਾਂ ਘਰ ਲਈ ਪਾਉਂਦੇ ਆ, ਜੇ ਨਾ ਹੋਊਗਾ ਤਾਂ ਚਲੋ ਦੁੱਧ ਤੇ ਡੰਗਰ ਦੇਣ ਦੇ ਸੱਜਰ ਡੰਗਰ ਲਿਆਉਂਦੇ ਆ।
ਹਾਂਜੀ ਹਾਂਜੀ। ਠੀਕ ਹੈ ਜੀ।
ਹਾਂਜੀ, ਸ਼ੌਂਕ ਲਈ
ਠੀਕ ਹੈ। ਤੇ ਅੱਜ ਵੀ ਝੋਟੀਆਂ ਦੇ ਹਿਸਾਬ ਨਾਲ ਭਾਅ ਜਾਇਜ਼ ਹੀ ਰਹਿਣਗੇ।
ਬਿਲਕੁਲ ਜਾਇਜ਼ ਹੈ ਜੀ।
ਚਲੋ ਫਿਰ ਸ਼ੁਰੂਆਤ ਜਿਹੜੀ ਪਹਿਲੇ ਨੰਬਰ ਤੇ ਜਿਹੜੀ ਝੋਟੀ ਆ, ਤਾਜੀ ਸੂਈ ਜਾਪਦੀ ਜੇ।
ਇਹ ਤਾਜੀ ਦੀ ਕੱਲ ਸੂਈ ਹੈ ਸ਼ਾਮੀ।
ਅੱਛਾ ਜੀ।
ਉਹ ਇਹਦਾ ਬੱਚਾ ਤੁਹਾਨੂੰ ਜੇਰ ਵੀ ਦਿਖਾ ਦਿੰਦੇ ਆ।
ਠੀਕ ਆ।
ਤੇ
ਥੱਲਿਓਂ ਬੜੀ ਤਿਆਰ ਹੋਈ ਆ।
ਤਿਆਰ ਹੋਈ ਹੈ, ਥਣ ਵੀ ਪੂਰੇ ਇਹਦੀ।
ਸੂਆ ਪਹਿਲਾਂ ਹੀ?
ਪਹਿਲਾ ਸੂਆ ਹੈ, ਦੋਂਦੀ ਝੋਟੀ ਹੈ।
ਅੱਛਾ, ਮੂੰਹ ਜਿਹੜੀ ਦੋ ਦੰਦ ਆ।
ਮੂੰਹ ਇਹਦਾ ਦੋ ਦੰਦ ਆ ਝੋਟੀ, ਕਿਉਂਕਿ ਪਹਿਲਾਂ ਨੇ ਥੋੜਾ ਜਿਹਾ ਘਬਰਾਉਂਦੀ ਆ, ਬਹੁਤ ਸੀਲ ਝੋਟੀ ਆ।
ਠੀਕ ਆ।
ਇਹ ਤੁਹਾਨੂੰ ਦਿਖਾਉਂਦੇ ਤੋਰ ਕੇ, ਇਹਦੀ ਜੇਰ ਵੀ ਦਿਖਾ ਦਿਓ।
ਠੀਕ ਹੈ। ਤੋ
ਕੱਲ ਸ਼ਾਮ ਦੀ ਸੂਈ ਆ, ਰਾਤ ਇਹਨੇ ਇੱਕ ਦੋ ਵਜੇ ਜੇਰ ਸੁੱਟੀ ਸੀ, ਪ੍ਰੋਪਰ ਸਾਫ ਸਾਫ ਹੋ ਗਈ ਹੈ।
ਠੀਕ ਠੀਕ ਹੈ ਜੀ। ਠੀਕ ਹੈ ਜੀ। ਹਾਂ, ਦੇਖ ਸਕਦੇ, ਬਾਕੀ ਥੱਲਿਓਂ ਬੜੀ ਬਣੀ ਆ।
ਹਾਂਜੀ, ਆਹ ਨਾਲਾ ਵੀ ਵੇਖੋ ਪ੍ਰੋਪਰ ਡਈ ਅਜੇ।
ਤੇ ਅਜੇ ਤਾਜੀ ਸੂਈ ਹੋਣ ਕਰਕੇ ਨਵਾਈ ਨਹੀਂ ਆ।
ਨਹੀਂ, ਉਹ ਫਿਰ ਇੱਕ ਦੋ ਦਿਨ ਡੰਗਰ ਸਰੀਰ ਫਿਰ ਕੱਚਾ ਹੁੰਦਾ ਜੀ।
ਹਾਂਜੀ ਹਾਂਜੀ।
ਆ ਲੈ ਚੰਗੀ ਤਿਆਰ ਹੋਈ ਆ। ਇਹਦਾ ਬਹਾਨਾ ਵੇਖੋ, ਜਿੰਨਾ ਅੱਗੇ ਉਹਨਾਂ ਉਹਨਾਂ ਹੀ ਇਹਦਾ ਪਿੱਛੇ ਨੂੰ।
ਹਾਂਜੀ ਹਾਂਜੀ।
ਥਣ ਵੀ ਸਾਰੇ ਗੈਪ ਤੇ ਲੱਗੇ।
ਪਹਿਲ ਪਹਿਲਾਂ ਦੇ ਹਿਸਾਬ ਨਾਲ ਚੰਗੀ ਝੋਟੀ ਬਣੀ ਆ।
ਲਓ,
ਇੱਕ ਮਿੰਟ ਰੋਕ ਦਿਓ ਇੱਥੇ ਹੀ। ਜੇਰ ਕਿਹੜੀ ਜੇ ਇਹਦੀ? ਆਹ ਦੇਖ ਸਕਦੇ, ਜੇਰ ਇਹਨੇ ਪ੍ਰੋਪਰ ਪਾਤੀ ਆ।
ਇਹ ਬੱਚੇ ਦਾ ਨਾੜੂ ਵੀ ਦਿਖਾ ਦਿਓ।
ਤੇ ਆ ਬੱਚਾ ਬੱਚਾ ਜਿਹੜਾ ਵਾ ਚੰਗਾ ਪਲਿਆ ਦਿੱਤਾ ਇਹਨੇ।
ਹਾਂਜੀ, ਇਹ ਬੱਚੇ ਦਾ ਨਾੜੂ ਦੇ ਨਾਲ ਹੀ।
ਕੋਈ ਨਹੀਂ, ਕੋਈ ਨਹੀਂ, ਇਹਦਾ ਤੇ ਪਤਾ ਹੀ ਹੈ ਤਾਜੀ ਸੂਈ।
ਹਾਂਜੀ, ਆਹ ਵੇਖੋ ਬਿਲਕੁਲ ਨਾਲ ਜੀ।
ਠੀਕ ਹੈ ਜੀ।
ਹਾਂਜੀ,
ਤੇ ਚਲੋ ਤੋਰ ਦੇ ਇੱਕ ਵਾਰੀ।
ਤੋਰੋ ਜੀ।
ਚੰਗੇ ਰਵੇ ਦੀ ਝੋਟੀ ਹੈ ਜੀ।
ਬਾਕੀ ਖੜੇ ਕੋਈ ਸਾਂਭ ਵਾਲਾ, ਦੁੱਧ ਵੀ ਚੰਗਾ ਕੱਢੀ ਜਾਊਗੀ। ਪਹਿਲੇ ਸੂਏ ਚੰਗੀ ਤਿਆਰ ਹੋਈ ਆ, ਕੋਈ ਬਹੁਤੀਆਂ ਭਲਾ ਵੀ ਨਹੀਂ ਆ ਹਵਾਨੇ ਤੇ, ਉਨੀ ਇੱਕੀ ਜੀਆਂ ਨੋਰਮਲ ਜੀਆਂ ਵਾ। ਤੇ ਆ ਬਾਕੀ ਥਣ ਵੀ ਆਪਾਂ ਦੇਖ ਸਕਦੇ ਪ੍ਰੋਪਰ ਹੁਣ ਤੋਂ ਹੀ ਹੱਥ ਚ ਆਉਣ ਵਾਲਾ ਵਾ। ਤੇ
ਇਹ ਗੈ- ਗੈਪ ਵੀ ਦਿਖਾ ਦਿਓ, ਚੰਗੇ ਗੈਪ ਤੇ ਜੋ।
ਹਾਂਜੀ, ਤੇ ਕਿੰਨਾ ਕੁ ਵੀਰ ਜੀ ਦੁੱਧ ਦੇ ਪਹਿਲੇ ਸੂਏ ਕੱਢੀ ਜਾਊਗੀ?
ਤੇ ਇਹ ਜਿਹੜੀ ਮਾਂ ਸੀ ਉਹ ਚੰਗੇ ਰਿਕਾਰਡ ਵਾਲੀ ਸੀ ਦੁੱਧ।
ਹਾਂਜੀ
ਇਹ ਪਹਿਲਣ ਆ, ਪਹਿਲਣ ਦੇ ਹਿਸਾਬ ਨਾਲ ਮਤਲਬ ਚੰਗਾ ਦੁੱਧ ਨੌ ਦਸ ਕਿਲੋ ਦੇ ਕੀ ਮਤਲਬ ਵਿਕਟ ਇਹਨਾਂ ਤੇ ਦੇਵੇਗੀ।
ਹਾਂਜੀ ਹਾਂਜੀ। ਤੇ ਮੁੱਲ?
ਅੱਜ ਅਸੀਂ ਨਾ ਸਵੇਰੇ ਇਹਦਾ ਸਿਰਫ ਉਹ ਕੱਢਿਆ ਜੋ ਕਿਲੋ ਦੋ ਕਿਲੋ ਹੀ, ਅਸੀਂ ਜ਼ਿਆਦਾ ਨਹੀਂ ਕੱਢਿਆ ਵੀ ਉਹ ਫਿਰ ਅਹ, ਪਹਿਲਣ ਡੰਗਰ ਆ, ਕਿਸੇ ਵੇਲੇ ਅਹ, ਕਮਜ਼ੋਰੀ ਆ ਜਾਂਦੀ ਆ।
ਹਾਂਜੀ ਹਾਂਜੀ,
ਤੇ ਅਜੇ ਤਾਂ ਚੱਲੂਗੀ ਵਿਚਾਰੀ ਬੋਲੇ ਤੇ ਕੁਝ ਨਹੀਂ।
ਠੀਕ ਹੈ।
ਆ ਜਾ,
ਤੇ ਜਿਹੜਾ ਵਾ ਸੀਲ ਸਲੱਗ ਨਿਕਲੀ ਉਸ ਤਰ੍ਹਾਂ ਪੂਰੀ,
ਬਿਲਕੁਲ ਸੀਲਸ ਲੱਗ ਗਿਆ। ਹੁਣ ਨਵਾਂ ਡੰਗਰ ਆ, ਇੱਕ ਅੱਧੇ ਦਿਨ ਚ ਉਹ ਕਰਦਾ, ਇੱਕ ਦੋ ਦਿਨਾਂ ਚ ਇਹਨੇ ਸੈੱਟ ਹੋ ਜਾਣਾ, ਕੋਈ ਗੱਲ ਨਹੀਂ।
ਤੇ ਮੁੱਲ ਫਿਰ ਇਹਦਾ
ਮੁੱਲ ਭਾਈ ਇਹਦਾ ਜਾਇਜ਼ ਹੀ ਆ, ਇਹਦਾ ਨੱਬੇ ਹਜ਼ਾਰ ਰੁਪਈਆ ਜੋ।
ਕਿੰਨਾ? ਅੱਛਾ, ਬਾਕੀ ਵਿੱਚ ਮਾਨਤਾਨ ਕਰ ਦੋਗੇ,
ਹਾਂਜੀ, ਕੋਈ ਗੱਲ ਨਹੀਂ, ਜਦੋਂ ਫੋਨ ਲਾਊ ਉਹ ਤੇ ਮਾਨਤਾਨ ਹੁੰਦਾ ਹੀ ਹੈ ਭਾਜੀ।
ਕੋਈ ਫੋਨ ਲਾਵੇ ਇੱਕ ਵਾਰੀ ਹਨਾ।
ਹਾਂਜੀ, ਇੱਕ ਇਹ ਇਹ ਜੋ ਇਹ ਦੂਜੇ ਸੂਏ ਜੇ ਨੀਲੀ ਰਾਵੀ ਦੀ ਝੋਟੀ ਆ।
ਬਾਕੀ ਮੈਂ ਇਹ ਨੀਲੀ ਦੀ ਝੋਟੀ ਜੇ ਜਿਹੜੀ ਥਣਾ ਦਾ ਸਾਈਜ਼ ਗਿਆ ਇਹਦਾ ਵੀ ਆਪਾਂ ਦੇਖ ਸਕਦੇ, ਮਿਲਕ ਵੇਨ ਵੀ ਚੰਗੀ ਲੱਗੀ ਆ।
ਹਾਂਜੀ ਹਾਂਜੀ,
ਇਹਨੂੰ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਇਹਨੂੰ ਸੂਈ ਨੂੰ ਦਸ ਤੋਂ ਬਾਰਾਂ ਦਿਨ ਹੋਏ ਜੋ, ਮਗਰ ਇਹਦੇ ਕੱਟੀ ਆ, ਮਗਰ ਇਹਦੇ ਕੱਟੀ ਆ ਤੇ ਇਹਦੇ ਕੋਲ ਦਸ ਕਿਲੋ ਦੁੱਧ ਜੋ।
ਅੱਛਾ ਅੱਛਾ, ਤਿਆਰ ਆ।
ਹਾਂਜੀ,
ਅਜੇ ਵੱਧ ਸਕਦੀ ਦੁੱਧ ਹੋਰ?
ਵੇਖੋ ਆਹ, ਸੇਵਾ ਤੇ ਨਿਰਭਰ ਕਰਦਾ ਜਿਹੜਾ ਮੌਕੇ ਤੇ, ਮੈਂ ਤੇ ਉਹੋ ਗੱਲ ਕਹਿਣਾ ਵੱਧ ਨੂੰ ਤੇ ਡੰਗਰ ਦੀ ਸੇਵਾ ਕਰਾਂਗੇ। ਬਰੀਡ ਆ ਇਹ ਵਾਲੀ, ਤੁਸੀਂ ਵੇਖੋ ਬਰੀਡ ਆ ਪ੍ਰੋਪਰ, ਥਣ ਭਾਂਡੇ ਦੀ ਵੀ ਚੰਗੀ ਆ।
ਹਾਂਜੀ ਹਾਂਜੀ। ਕੋਈ ਕੋਈ ਸਾਂਭ ਲੂਗਾ ਤੇ ਕੋਈ
ਕਾਕਾ ਖੋਲ ਕੇ ਦਿਖਾ। ਇਹਦੇ ਮਗਰ ਕੱਟੀ ਜੋ।
ਵਧਾ ਲੂਗਾ। ਇਹਦੇ ਮਗਰ ਕੱਟੀ ਆ, ਆਹ ਕੱਟੀ ਜੇ ਇਹਦੀ,
ਨਹੀਂ, ਇਹਦੀ ਇਹ ਛੋਟੀ ਜੋ।
ਉਹ ਛੋਟੀ ਕੱਟੀ ਜੇ ਇਹਦੀ।
ਹਾਂਜੀ, ਇਹ ਕੱਟੀ ਜੋ ਇਹਦੇ ਮਗਰ। ਇਹ ਜੀ
ਠੀਕ ਹੈ,
ਉਦਾਂ ਇਹਦੇ ਗਾੜੀ ਰੱਖੇ, ਇਹਦੇ ਪੱਠੇ ਪੁੱਠੇ ਨਹੀਂ ਇਹ ਖਾਂਦੀ, ਬੱਚੀ ਹੈ ਜੀ।
ਠੀਕ ਹੈ। ਇਹ ਵੀਰ ਜੀ ਉਹਨਾਂ ਦਾ ਇੱਕ ਹਿਸਾਬ ਦਾ ਜਿਹੜਾ ਵਾ ਘਰ ਵਾਲੇ ਪਸ਼ੂਆਂ ਦਾ ਹਿਸਾਬ ਹੈ, ਜਿਸ ਤਰ੍ਹਾਂ ਆਮ ਘਰਾਂ 'ਚ ਡੰਗਰ ਰੱਖੇ ਹੁੰਦੇ ਆ, ਦੇਖ ਸਕਦੇ ਸਾਰੀਆਂ ਗਾੜੀ ਬਾਲਟੀਆਂ 'ਚ ਪੱਠੇ ਰੱਖੇ ਆ, ਪਰ ਖਾਂਦਾ ਕੋਈ ਨਹੀਂ, ਜਿਸ ਤਰ੍ਹਾਂ ਆਮ ਘਰਾਂ 'ਚ ਰੱਖੇ ਹੁੰਦੇ ਸਾਰਿਆਂ ਨੇ।
ਹਾਂਜੀ,
ਅਜੇ ਨਵਾਂ ਹੀ ਜਿਹੜਾ ਪਸ਼ੂਆਂ ਦੀ ਲਾਈਨ 'ਚ ਵੀਰ ਜੀ ਉਹਨਾਂ ਨੇ ਕੰਮ ਸ਼ੁਰੂ ਕੀਤਾ ਵਾ, ਕੋਈ ਬਹੁਤਾ ਪੁਰਾਣਾ ਨਹੀਂ ਆ।
ਇਹਦੇ ਵੀ ਥਣ ਭਾਂਡਾ ਚੰਗਾ ਹੈ, ਕੋਈ ਭੂਰ ਛੱਟਾ ਨਹੀਂ ਜੀ। ਵੇਖ ਲਓ, ਚੰਗੀ ਤਰ੍ਹਾਂ ਦਿਖਾ ਦਿਓ ਫਿਰ
ਬਾਕੀ ਥੋੜੇ ਫਿਕਸ ਜੇ ਹਵਾਨੇ ਦੀ ਆ ਤੇ ਚੰਗੇ ਕੱਦ ਕਾਠ 'ਚ ਆ ਜਿਹੜੀ,
ਹੌਲੀ ਹੌਲੀ।
ਵੱਡੀਆਂ ਮੱਝਾਂ 'ਚ ਆ ਜਿਹੜੀ ਇਹ ਵੀ,
ਕੱਦ ਕਾਠ ਵੀ ਚੰਗਾ, ਸਿੰਗ ਵੀ ਵਿਖਾ ਦਿਓ ਇਹਦੇ ਕੁੰਡੇ ਧੂੜ।
ਤੇ ਉਸ ਤਰ੍ਹਾਂ ਵੀ ਜਿਹੜੀ ਫੱਬਦੀ ਆ। ਤੇ ਕਿੰਨਾ ਫਿਰ ਇਹਦਾ ਮੁੱਲ ਰੱਖਦੀ ਆ ਆਪਾਂ?
ਇਹਦਾ ਭਾਜੀ ਆਪਾਂ ਮਤਲਬ ਬਾਨਵੇਂ ਹਜ਼ਾਰ ਰੁਪਈਏ ਜੀ।
ਅੱਛਾ, ਤੇ ਬਾਕੀ ਵਿੱਚੋਂ ਕਰ ਦੋਗੇ ਮਾਨਤਾਨ?
ਹਾਂਜੀ, ਕਰ ਦਾਂਗੇ ਜੀ।
ਕੋਈ ਫੋਨ ਇੱਕ ਵਾਰੀ ਕੋਈ ਲਾਵੇ ਜ਼ਰੂਰ, ਹਨਾ?
ਹਾਂ, ਝੋਟੀਆਂ 'ਚ ਆ ਜਾਂਦੀ ਹੈ, ਵਧੀਆ ਦੁੱਧ ਦੇ ਥੱਲੇ।
ਠੀਕ ਹੈ ਜੀ।
ਇੱਕ ਇਹ ਮੱਝ ਆ,
ਹਾਂਜੀ।
ਇਹਦੇ ਮਗਰ ਕੱਟਾ ਜੋ, ਦੁੱਧ ਇਹਦੇ ਕੋਲ ਬਾਰਾਂ ਲੀਟਰ ਆ।
ਅੱਛਾ।
ਇਹ ਮੱਝ ਹੈਗੀ ਤੀਜੇ ਚੌਥੇ ਸੂਏ, ਪਰ ਮੱਝ ਜਿਹੜੀ ਆ ਜੇ ਥੋੜੀ ਰਾਜੀ ਹੋਵੇ ਤੇ ਫਿਰ ਇਹ ਲੱਖ ਡੇਢ ਲੱਖ ਦੀ ਮੱਝ, ਬੜੀ ਕੁਆਲਿਟੀ ਦੀ ਮੱਝ, ਚੰਗੇ ਥਣ ਭਾਂਡੇ ਦੀ ਹੈ ਜੀ।
ਠੀਕ ਹੈ। ਹਾਂਜੀ। ਠੀਕ ਹੈ ਜੀ।
ਠੀਕ ਹੈ ਜੀ।
ਹਾਂਜੀ।
ਇਹਨੂੰ ਕਾਕਾ ਖੋਲ ਕੇ ਦਿਖਾ।
ਤੇ ਹੁਣ ਕਿੰਨਾ ਚਿਰ ਹੋ ਗਿਆ ਇਹਨਾਂ ਸੂਈ ਨੂੰ?
ਇਹ ਇਹਨੂੰ ਮੈਂ ਵੱਧ ਤੋਂ ਵੱਧ ਇਹਨੂੰ ਤੇਰਾਂ ਜਾਂ ਚੌਦਾਂ ਦਿਨ ਹੋਏ ਹੋਣੇ ਜੀ।
ਤੇ ਇਹਦੇ ਕੋਲ ਦੁੱਧ ਕਿੰਨਾ ਤਿਆਰ ਆ?
ਦੁੱਧ ਇਹਦੇ ਕੋਲ ਬਾਰਾਂ ਲੀਟਰ ਜੀ।
ਤਿਆਰ ਜਿਹੜਾ ਬਿਲਕੁਲ।
ਹਾਂਜੀ।
ਇਹਦੇ ਮਗਰ ਕੀ ਆ?
ਇਹਦੇ ਮਗਰ ਕੱਟਾ ਜੋ
ਆਹ ਵਾਲਾ ਕੱਟਾ ਜੀ।
ਆਹ ਵਾਲਾ ਜੋ ਕੱਟਾ ਜੀ, ਆਹ ਕੱਟਾ ਪੱਠੇ ਨਹੀਂ ਖਾਂਦਾ ਹੈਗਾ, ਬਿਲਕੁਲ ਨਿੱਕਾ ਜੇ।
ਠੀਕ ਠੀਕ ਹੈ ਜੀ।
ਹਾਂਜੀ, ਮੱਝ ਦੇ ਵੇਖਿਓ ਦਾ ਦਿਖਾਇਓ ਦਾ ਥਣ ਭਾਂਡਾ ਕਿੰਨਾ ਵਧੀਆ ਦਾ।
ਬਾਕੀ ਉਤਨਾ ਕੱਦ ਕਾਠ ਪਿੱਠ ਪੁੜੇ ਜੇ ਵੀ ਚੰਗੀ ਆ।
ਆਹ ਵੇਖੋ, ਥਣ ਦਾ ਦਿਖਾਓ ਜੀ। ਲਓ, ਚੰਗੀ ਤਿਆਰ ਹੁੰਦੀ ਜੀ।
ਬਾਕੀ ਚੰਗੇ ਕੱਦ ਕਾਠ 'ਚ ਆ ਤੇ ਥੱਲਿਆਂ ਵੀ ਚੰਗੀ ਬਣੀ ਆ ਜਿਹੜੀ। ਦੁੱਧ ਜਿਹੜਾ ਬਾਰਾਂ ਲੀਟਰ ਇਹਦੇ ਕੋਲ ਕਹਿੰਦੇ ਕਿ ਤਿਆਰ ਆ ਬਿਲਕੁਲ। ਆਹ ਦੇਖ ਸਕਦੇ ਜੀ। ਕੋਈ ਸਾਂਭ ਵਾਲਾ ਕੋਈ ਵੀਰ ਲੈ ਜਾਊਗਾ ਤੇ ਦੁੱਧੋਂ ਜਿਹੜਾ ਵੱਧ ਵੀ ਸਕਦੀ ਆ। ਤੇ ਇਹਦਾ ਵੀਰ ਜੀ ਫਿਰ ਕਿੰਨਾ ਜੇ ਮੁੱਲ ਆਪਾਂ ਰੱਖਣਾ?
ਇਹਦਾ ਮੁੱਲ ਜਾਇਜ਼ ਹੀ ਹੈ ਜੀ ਭਾਜੀ।
ਜਾਇਜ਼ ਜਿਹਾ ਕਰੀਏ,
ਹਾਂਜੀ, ਕਿੰਨਾ ਕਰ ਦਈਏ?
ਤੁਹਾਡੀ ਮਰਜ਼ੀ ਆ।
ਇਹਦਾ ਮੁੱਲ ਭਾਜੀ ਅਠਾਸੀ ਹਜ਼ਾਰ ਰੁਪਏ।
ਅਠਾਸੀ ਹਜ਼ਾਰ ਆ, ਵਿੱਚੋਂ ਕਰ ਦੋਗੇ ਮਾਨਤਾਨ?
ਹਾਂ, ਕਰ ਦਾਂਗੇ ਭਾਜੀ।
ਠੀਕ ਹੈ ਜੀ।
ਹਾਂਜੀ,
ਤੇ ਹੁਣ ਚੌਥੇ ਨੰਬਰ ਤੇ ਆ ਜਿਹੜੀ,
ਇਹ ਮੱਝ। ਹਾਂਜੀ, ਕਾਕਾ ਕੱਢ ਇਹਨੂੰ।
ਇਹਦੇ ਨੂੰ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਇਹਨੂੰ ਭਾਜੀ ਵੀਹ ਬਾਈ ਦਿਨ ਹੋ ਗਏ, ਇਹਦੇ ਮਗਰ ਆ ਕੱਟੀ ਆ। ਆਹ ਵੇਖੋ, ਇਹ ਇਹਦੀ ਕੱਟੀ ਆ।
ਅੱਛਾ, ਇਹ ਵਾਲੀ ਕੱਟੀ ਆ ਜਿਹੜੀ ਇਹਦੇ ਮਗਰ।
ਹਾਂਜੀ,
ਕੋਈ ਦਿਨ ਵੱਧ ਵੀ ਹੋ ਸਕਦੇ ਆ ਥੋੜੇ, ਤੁਹਾਡੇ ਸਾਹਮਣੇ ਹੀ ਆ, ਆਪਣੀ ਸਮਝਣਾ ਕੋਈ ਵੇਖ ਲੈ।
ਆਪਣੇ ਅੰਦਾਜ਼ੇ ਨਾਲ ਲਾ ਲੈ।
ਤੇ ਇਹਦੇ ਕੋਲ ਦੁੱਧ ਕਿੰਨਾ ਤਿਆਰ ਜੇ?
ਇਹਦੇ ਕੋਲ ਸਾਢੇ ਬਾਰਾਂ ਲੀਟਰ ਤੁਸੀਂ ਕੰਡੇ ਦਾ ਝਿੱਗ ਮਾਰ ਕੇ ਜੀ।
ਠੀਕ ਹੈ ਜੀ।
ਹਾਂਜੀ, ਹੌਲੀ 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 ਲਾਗੋਂ ਫੜੀ ਦਾ ਨਾ ਡੰਗਰ ਹਮੇਸ਼ਾ। ਕੋਈ ਨਹੀਂ, ਕੋਈ ਨਹੀਂ,
ਇੱਕ ਵਾਰੀ ਫੇਰ ਤੋਰ ਦਈਏ ਜਿਹੜਾ ਚੰਗੀ ਤਰ੍ਹਾਂ, ਹਵਾਨਾ ਇਹਦਾ ਚੰਗੀ ਤਰ੍ਹਾਂ ਦਿਖਾ ਦਈਏ।
ਲਿਓ ਮੈਂ ਦੋ ਆ ਲਓ, ਆ ਲਓ, ਲਾਗੋਂ ਫੜ ਕੇ ਨਾ ਆ ਲਓ।
ਚਲੋ ਜੀ, ਲੈ ਜੀ।
ਉਹ ਘੋੜਾ ਆਇਆ ਨੇ ਇੱਟਾਂ ਲੈ ਕੇ ਤੇ ਡਰਦੀ ਹੈ।
ਠੀਕ ਜੀ। ਤੇ ਇਹਦਾ ਫਿਰ ਮੁੱਲ ਤਿਰਾਸੀ ਹਜ਼ਾਰ ਆ ਤੇ ਮਾਨਤਾਨ ਵਿੱਚੋਂ ਕਰ ਦੋਗੇ।
ਇਹਦਾ ਮੁੱਲ ਤਿਰਾਸੀ ਹਜ਼ਾਰ ਜੀ। ਹਾਂਜੀ, ਮਾਨ ਤਾਨ ਕਰਾਂਗੇ। ਹਾਂਜੀ ਹਾਂਜੀ।
ਬਾਕੀ ਇਹ ਆ ਵੀ ਥਣਾਂ ਦਾ ਸਾਈਜ਼ ਗੈਪ ਜਿਹੜਾ ਇਹਦਾ ਕਾਫੀ ਚੰਗਾ ਵਾ, ਦੂਰ ਦੂਰ ਜਿਹੜਾ ਥਣ ਲੱਗਾ ਵਾ, ਤੇ ਹਵਾਨਾ ਵੀ ਇਹਦਾ ਦੇਖ ਸਕਦੇ ਆ ਆਪਾਂ ਲਾਗੇ ਤੋਂ, ਮਿਲਕ ਵੇਨ ਵੀ ਚੰਗੀ ਲੱਗੀ ਹੈ। ਤੇ ਇੱਕ ਗਾਂ ਜਿਹੜੀ ਰਹਿ।
ਇੱਕ ਆਹ ਗਾਂ ਜੀ, ਗਾਂ ਲਿਆਓ ਜੀ। ਇਹ ਦੂਜੇ ਸੂਏ ਜੋ,
ਠੀਕ ਜੀ,
ਚੌਦਾਂ ਲੀਟਰ ਦੁੱਧ ਆ, ਬਿਲਕੁਲ ਤਿਆਰ ਹੈ, ਦਿਖਾਓ ਜੀ।
ਤਿਆਰ ਜਿਹੜਾ ਬਿਲਕੁਲ।
ਸਾਰੇ ਥਣ ਭਾਂਡੇ ਦੀ ਚੋਣੀ ਹੈ।
ਆਹ ਦੇਖ ਸਕਦੇ ਥਣ ਇਹਦੇ ਵੀ ਲਾਗੇ ਦਾ। ਚਲੋ ਤੋਰ ਦੋ। ਇਹ ਬੱਚੇ ਤੋਂ ਬਿਨਾਂ ਹੀ ਜੇ।
ਬੱਚਾ ਇਹਦਾ ਨਾ ਉਹ
ਥੋੜਾ ਡਰਦੀ ਡਰਦੀ ਜੀ ਇਹ ਵੀ, ਕਈ ਵਾਰੀ ਪਸ਼ੂ ਬਾਹਰਲੇ ਬੰਦੇ ਤੋਂ ਡਰ ਜਾਂਦਾ ਵਾ।
ਚੰਗਾ ਤਿਆਰ ਹੁੰਦੀ ਹੈ ਤੇ
ਠੀਕ ਹੈ ਜੀ। ਤੇ ਇਹਦਾ ਵੀਰ ਜੀ ਫਿਰ ਕਿੰਨਾ ਕੁ?
ਇਹਦਾ ਮੁੱਲ ਭਾਜੀ ਜੇ ਤੇ ਇਹਦਾ ਬੱਚਾ ਹੁੰਦਾ ਫਿਰ ਤੇ ਇਹ ਪੰਜਾਹ ਪਚਵੰਜਾ ਹਜ਼ਾਰ ਦੀ ਸੀ, ਹੁਣ ਜਾਇਜ਼ ਇਹਨੂੰ ਬਤਾਲੀ ਹਜ਼ਾਰ ਦੀ ਦੇ ਦਾਂਗੇ।
ਹਾਂਜੀ ਹਾਂਜੀ।
ਹਾਂ, ਦੁੱਧ ਚੌਦਾਂ ਲੀਟਰ ਹੈਗਾ, ਤਿੰਨ ਟਾਈਮ ਚੋ ਕੇ ਤੇ ਫਿਰ ਖੜੇ ਕੋਈ।
ਅੱਛਾ, ਤੇ ਦੁੱਧ? ਠੀਕ। ਸੂਈ ਨੂੰ ਕਿੰਨਾ ਕੁ ਚਿਰ ਹੋਇਆ ਜੀ?
ਸੂਈ ਨੂੰ ਮਸਾਂ ਹੀ ਇਹਦਾ ਦਸ ਜਾਂ ਪੰਦਰਾਂ ਦਿਨ ਹੋਏ ਹੋਣੇ ਜੀ।
ਠੀਕ ਹੈ ਜੀ,
ਹਾਂਜੀ, ਬਾਕੀ ਕੋਈ ਆਪਣਾ ਸਮਝ ਲਾ ਲੇ, ਇਹ ਤੇ ਗਾਈਆਂ ਆਈਆਂ ਨੇ ਤੇ ਦੋ ਦੋ ਸਾਲ ਦੁੱਧ ਦਿੰਦੀ ਰਹਿੰਦੀਆਂ ਜੀ।
ਠੀਕ ਹੈ। ਤੇ ਬਾਕੀ ਸਾਰੀਆਂ ਸੂਈਆਂ ਸਵਾਈਆਂ ਵਾ, ਇੱਥੋਂ ਕੋਈ ਚਵਾਈ ਕਰਕੇ ਹਨਾ, ਤਸੱਲੀ ਕਰਕੇ ਵੇਚ ਚਾਖ ਕੇ ਖਲੇ।
ਹਾਂਜੀ, ਸਾਰੀਆਂ ਜੀ ਸਾਰੀਆਂ। ਹਾਂ ਹਾਂਜੀ ਹਾਂਜੀ। ਆਹ ਜਿਹੜੀ ਝੋਟੀ ਹੈ ਉਹ ਰਾਤ ਸੂਈ ਸਾਡੇ ਘਰ ਹੈ, ਬਾਕੀ ਸਾਰੀਆਂ ਸੂਈਆਂ ਜੀ।
ਬਾਕੀ ਸਾਰਾ ਮਾਲ ਸੂਇਆ ਹੀ ਆ, ਆਪਣੀ ਸਮਝਣਾ ਵੇਖ ਕੇ ਤਸੱਲੀ ਕਰਕੇ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੋ ਜੀ।
ਹਾਂਜੀ।